ਭੁੱਲ ਗਿਆ ਤੂੰ ਦੀਨ ਨੂੰ, ਕਿਉਂ? ਯਾਦਾਂ ਦੇ ਵਿੱਚ ਦੁਨੀਆ ਛਾ ਗਈ ਹੈ। ਭੁੱਲ ਗਿਆ ਤੂੰ ਪ੍ਰਭੂ ਨੂੰ, ਕਾਰਨ ਸਿਮਰਤੀ ਦੇ ਤੇ ਪ੍ਰਭੁਤਾ ਛਾ ਗਈ ਹੈ। ਭੁੱਲ ਗਿਆ ਤੂੰ ਪਰਮਾਤਮਾ ਨੂੰ, ਯਾਦਾਂ ਦੇ ਵਿੱਚ ਪਦਾਰਥ ਛਾਏ ਹੋਏ ਨੇ। ਮੈਂ ਫਿਰ ਅਰਜ਼ ਕਰਾਂ, ਰਸਤੇ ਦੇ ਪੜਾਅ ਨੇ, ਆਣਗੇ, ਇਹਨਾਂ ਦੀ ਲੋੜ ਹੈ, ਪੜਾਅ ਤੇ ਆਣਗੇ। ਪਰ ਉਦੋਂ ਭਰਮ ਭ੍ਰਾਂਤੀ ਪੈਦਾ ਹੋ ਜਾਂਦੀ ਹੈ ਜਦ ਕੋਈ ਪੜਾਅ ਨੂੰ ਘਰ ਸਮਝ ਬੈਠਦਾ ਹੈ, ਬਸ ਇਹੀ ਠੀਕ ਹੈ। ਤੋ ਪਦਾਰਥ ਤੇ ਮਿਲ ਜਾਣਗੇ, ਸਕੂਨ ਨਹੀਂ ਮਿਲੇਗਾ। ਪ੍ਰਭੁਤਾ ਤੇ ਮਿਲ ਜਾਏਗੀ, ਆਰਾਮ ਨਹੀਂ ਮਿਲੇਗਾ। ਧਨ ਸੰਪਦਾ ਤੇ ਮਿਲ ਜਾਏਗੀ, ਬੇਚੈਨੀਆਂ ਤੇ ਪਰੇਸ਼ਾਨੀਆਂ ਨਹੀਂ ਮਿਟਣਗੇ, ਨਹੀਂ ਮਿਟਣਗੇ।